ਮੇਰਾ ਨਾਮ ਡਾਕਟਰ ਰਾਜਵੰਤ ਸਿੰਘ ਹੈ ਜੀ। I am the global president of Eco Sikh Organization ਤੇ ਇਹ ਸਾਡੀ ਜਥੇਬੰਦੀ ਵੱਲੋਂ, ਈਕੋ ਸਿੱਖ ਵੱਲੋਂ ਅਸੀਂ ਦੋ ਮੇਜਰ ਇਨੀਸ਼ੀਏਟਿਵ, ਦੋ ਇੰਡੈਵਰਸ ਅਸੀਂ ਅੱਜ ਸ਼ੁਰੂ ਕਰਨ ਜਾ ਰਹੇ ਹਾਂ ਜੀ। ਪਹਿਲਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਪੁਰਬ ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ ਹੈ, ਉਸ ਨੂੰ ਮੁੱਖ ਰੱਖ ਕੇ ਅਸੀਂ ਇਹ ਪਲਾਨ ਬਣਾਇਆ ਹੈ ਕਿ 350 ਜੰਗਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਅਸੀਂ ਲਗਾਵਾਂਗੇ ਜੀ। ਸੋ ਸਾਡਾ ਇਹ ਮਕਸਦ ਹੋਏਗਾ ਕਿ ਇਹ ਜਿੱਥੇ ਕਿਤੇ ਵੀ ਸਾਨੂੰ ਲੋਕ ਜ਼ਮੀਨ ਆਫਰ ਕਰਨਗੇ ਜਾਂ ਸਰਕਾਰ ਆਪਣੇ ਵੱਲੋਂ ਸਕੂਲਸ, ਕਾਲਜਸ, ਗੁਰਦੁਆਰਾ ਸੇ ਜਿੱਥੇ ਕਿਤੇ ਵੀ ਸਾਨੂੰ ਜਗ੍ਹਾ ਮਿਲੇ, ਅਸੀਂ ਇਹ ਜਿਹੜੇ 1,22,000 ਰੁੱਖ ਨੇ, ਜਿਹੜੇ ਕਿ 20 ਏਕੜ ਦੇ ਵਿੱਚ, ਭਾਵੇਂ ਕਲੈਕਟਿਵ ਥਾਂ ਦੇ ਉੱਤੇ, 1 ਏਕੜ ਦੇ ਵਿੱਚ ਜਾਂ ਛੋਟੀਆਂ ਥਾਵਾਂ ਦੇ ਉੱਤੇ, ਇਹ ਜੰਗਲ ਸਾਰੇ ਪੰਜਾਬ 'ਚ, ਹਰਿਆਣਾ, ਰਾਜਸਥਾਨ, ਦਿੱਲੀ, ਜਿੱਥੇ ਕਿਤੇ ਵੀ ਹੋ ਸਕੇ ਅਸੀਂ ਲਗਾਉਣ ਲਈ ਤਿਆਰ ਹਾਂ ਜੀ। ਸੋ ਇਹ ਅਸੀਂ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਜੀ ਇਹ ਪ੍ਰੋਜੈਕਟ ਤੇ ਸਾਨੂੰ ਬੜਾ ਵਿਸ਼ਵਾਸ ਹੈ ਕਿ ਇਹ ਪ੍ਰੋਜੈਕਟ ਬੜੇ ਸੋਹਣੇ ਤਰੀਕੇ ਦੇ ਨਾਲ ਸਕਸੈਸਫੁਲ ਹੋ ਸਕੇਗਾ ਤੇ ਸਾਰਿਆਂ ਦੀ ਕੋਆਪਰੇਸ਼ਨ ਸਾਨੂੰ ਮਿਲੇਗੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਇਹ ਕੁਰਬਾਨੀ ਦਿੱਤੀ ਹੈ, ਇਹ ਸਾਰਿਆਂ ਲਈ ਦਿੱਤੀ ਹੈ। ਸਾਰੇ ਧਾਰਮਿਕ ਆਜ਼ਾਦੀ ਦੇ ਨਾਲ ਪੂਰੇ ਆਪਣੇ ਪੋਟੈਂਸ਼ੀਅਲ ਦੇ ਨਾਲ ਜੀ ਸਕਣ, ਆਪਣੀ ਸੁੱਖ ਦੇ ਨਾਲ ਆਪਣੀ ਜੀਵਨ ਬਸਰ ਕਰ ਸਕਣ, ਹਰੇਕ ਇਨਸਾਨ ਨੂੰ ਇੱਜ਼ਤ ਦੇ ਨਾਲ ਜੀਵਨ ਜਿਉਣ ਦਾ ਇੱਕ ਮੌਕਾ ਮਿਲੇ, ਇਹ ਉਹ ਕੁਰਬਾਨੀ ਸਾਨੂੰ ਯਾਦ ਕਰਵਾਉਂਦੀ ਹੈ। ਤੇ ਅੱਜ ਦੇ ਯੁੱਗ ਦੇ ਵਿੱਚ ਹਰੇਕ ਇਨਸਾਨ ਨੂੰ ਚੰਗੀ ਹਵਾ ਨਹੀਂ ਮਿਲ ਰਹੀ, ਸ਼ੁੱਧ ਹਵਾ ਨਹੀਂ ਮਿਲ ਰਹੀ, ਚੰਗਾ ਵਾਤਾਵਰਨ ਨਹੀਂ ਮਿਲ ਰਿਹਾ ਤੇ ਜਿਉਣਾ ਕਿਸ ਤਰ੍ਹਾਂ ਹੈਗਾ? ਸੋ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਂ ਨੂੰ ਮੁੱਖ ਰੱਖ ਕੇ ਅਸੀਂ 350 ਜੰਗਲ ਇਹ ਜੇ ਲਗਾਉਣ ਦਾ ਜਿਹੜਾ ਇਹ ਸੁਪਨਾ ਅਸੀਂ ਪੂਰਾ ਕਰਨ ਜਾ ਰਹੇ ਹਾਂ ਜੀ। ਅਸੀਂ ਸ਼ੁਰੂ ਕਰ ਰਹੇ ਹਾਂ ਅੱਜ ਤੋਂ ਇਹ ਪ੍ਰੋਜੈਕਟ। ਤੇ ਦੂਸਰਾ ਹੈ ਜੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਕਿਹਾ, "ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ", ਵੀ ਸਾਰੀ ਮਨੁੱਖਤਾ ਨੂੰ ਅਸੀਂ ਇੱਕ ਕਰਕੇ ਜਾਣੀਏ, ਅਸੀਂ ਸਾਰੇ ਹੀ ਇੱਕ ਵਾਹਿਗੁਰੂ ਦੇ ਪੁੱਤਰ ਧੀਆਂ ਹੈਗੇ ਹਾਂ। ਸੋ ਉਸ ਗੁਰੂ ਸਾਹਿਬ ਨੇ ਸਾਨੂੰ ਇੱਕ ਹੋਰ ਚੀਜ਼ ਸਾਨੂੰ ਸਿਖਾਈ ਸੀ ਕਿ "ਚਿੜੀਓਂ ਸੇ ਮੈਂ ਬਾਜ ਤਰਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ, 1.25 ਲਾਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।" ਉਹ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਸਿੰਬਲ ਸੀ ਬਾਜ। ਬਾਜ ਸਾਨੂੰ ਯਾਦ ਕਰਾਂਦਾ ਹੈ ਕਿ ਹਰ ਇਨਸਾਨ ਕਿਸ ਤਰ੍ਹਾਂ ਇੱਕ ਸਾਹਸ ਦੇ ਨਾਲ ਜੀਵਨ ਜੀਉ ਸਕਦਾ ਹੈ, ਬਹਾਦਰੀ ਨਾਲ ਜੀਵਨ ਜੀਉ ਸਕਦਾ ਹੈ, ਰਾਜਾ ਬਣ ਕੇ ਕਿੱਦਾਂ ਬੰਦਾ ਜਿਉ ਸਕਦਾ ਹੈ, ਕਿਉਂਕਿ ਹਰ ਇਨਸਾਨ ਡਰਦਾ ਹੈ, ਹਰ ਇਨਸਾਨ ਭਿਖਾਰੀ ਬਣ ਕੇ ਰਹਿੰਦਾ ਹੈ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਰਾਜਾ ਬਣ ਕੇ ਜੀ। ਸੋ ਇਸ ਕਰਕੇ ਉਹ ਜਿਹੜਾ ਇੱਕ ਸਿੰਬਲ ਹੈ, ਉਹ ਅੱਜ ਗਾਇਬ ਹੋ ਚੁੱਕਿਆ ਹੈ। ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਇੱਕ ਸੀਮਤ ਤਰੀਕੇ ਦੇ ਨਾਲ ਹੀ ਦੇਖ ਸਕਦੇ ਹਾਂ, ਉਹਨਾਂ ਦੀ ਤਸਵੀਰ ਹੀ ਦੇਖ ਸਕਦੇ ਹਾਂ ਜਾਂ ਉਹਨਾਂ ਦੀ ਬਾਣੀ ਪੜ੍ਹ ਸਕਦੇ ਹਾਂ, ਪਰ ਅਸਲ ਦੇ ਵਿੱਚ ਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਹੀ ਤਰੀਕੇ ਨਾਲ ਯਾਦ ਕਰਨਾ ਹੈ ਤੇ ਉਹਨਾਂ ਦਾ ਬਾਜ ਸਾਨੂੰ ਨਜ਼ਰ ਆਉਣਾ ਚਾਹੀਦਾ। ਤੇ ਇਸ ਕਰਕੇ ਇਹ ਇੱਕ ਏਪੈਕਸ ਬਰਡ ਹੈ, ਇੱਕ ਬਹੁਤ ਹੀ ਉੱਤੇ ਕੁਦਰਤ ਦਾ ਜਿਹੜਾ ਟੌਪ ਪੋਰਸ਼ਨ ਹੈ, ਉਹ ਜਿਹੜਾ ਈਕੋਸਿਸਟਮ ਦਾ ਉਹ ਟੌਪ ਫਾਲਕਨ ਹੈ, ਬਾਜ ਹੈ, ਉਹਨੂੰ ਬਾਜ ਨੂੰ ਰਿਵਾਈਵ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੋ ਗਿਆ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਕਿ ਪੰਜਾਬ ਸਟੇਟ ਦਾ ਅਫੀਸ਼ੀਅਲ ਬਰਡ ਹੈ ਨਾਰਦਰਨ ਗੋਸ਼ਾਕ, ਉਹਨੂੰ ਅਸੀਂ ਦੁਬਾਰਾ ਰਿਵਾਈਵ ਕਰੀਏ ਤਾਂ ਕਿ ਆਮ ਲੋਕ ਦੇਖ ਸਕਣ ਤੇ ਜੋ ਬਾਜ ਤੋਂ ਸਾਨੂੰ ਸਿੰਬੋਲਿਕ ਤੌਰ ਤੇ ਮੈਸੇਜ ਮਿਲਦਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਉਹਨੂੰ ਵੀ ਲੋਕ ਯਾਦ ਕਰ ਸਕਣ।
ਜਿਹੜਾ ਸਰ ਤੁਸੀਂ 350 ਜਿਹੜਾ ਵ੍ਰਿਕਸ਼ ਲਗਾਓਗੇ, ਉਹਦੇ ਵਿੱਚ ਕਿਹੜੀ ਕਿਹੜੀ ਸ਼੍ਰੇਣੀ ਦੇ ਪੇੜ ਰਹੋਗੇ, ਕਿਸ ਤਰੀਕੇ ਦੇ ਨਾਲ?
ਜਿਹੜੇ 350 ਜੰਗਲ ਅਸੀਂ ਲਗਾਉਣ ਜਾ ਰਹੇ ਹਾਂ ਜੀ, ਉਹਦੇ ਵਿੱਚ ਜਿਹੜੇ ਨਾਰਥ ਇੰਡੀਆ ਦੇ, ਉੱਤਰੀ ਭਾਰਤ ਦੇ ਜਿੰਨੇ ਇੱਥੋਂ ਦੇ ਰਵਾਇਤੀ ਰੁੱਖ ਨੇ, ਬੇਹੜਾ ਹੈ, ਸ਼ੀਸ਼ਮ ਹੈ, ਜੰਡ ਹੈ ਤੇ ਸੁਹਾਂਜਣਾ ਹੈ, ਹਾਂਜੀ, ਮਹੂਆ ਹੈ, ਹਾਰ ਸ਼ਿੰਗਾਰ ਹੈ, ਅਰਜਨ ਹੈ, ਜਿਹੜੇ ਮੈਡੀਸਨਲ ਪਲਾਂਟਸ ਵੀ ਨੇ, ਜਿਹੜੇ ਖੁਸ਼ਬੂਦਾਰ ਫੁੱਲਾਂ ਵਾਲੇ ਪਲਾਂਟਸ ਵੀ ਨੇ, ਜਿਹੜੇ ਕੈਨਪੀ ਰੁੱਖ ਨੇ, ਜਿੱਦਾਂ ਬਰੋਟਾ ਹੋ ਗਿਆ, ਬਰਗਦ ਹੋ ਗਿਆ, ਹਾਂਜੀ, ਇਹ ਸਾਰਿਆਂ ਨੂੰ ਅਸੀਂ ਰਿਵਾਈਵ ਕਰਦੇ ਹਾਂ। ਇੱਕ ਜੰਗਲ, ਹਾਂਜੀ।
ਆਕਸੀਜਨ ਵਾਲੇ ਪੇੜ?
ਹਾਂਜੀ, ਇਹ ਇੱਕ ਜੰਗਲ ਦੇ ਵਿੱਚ ਜਦੋਂ ਅਸੀਂ 350 ਰੁੱਖ ਲਗਾਵਾਂਗੇ ਤੇ ਉਹ ਅਸੀਂ ਇਹ ਵੀ ਰਿਸਰਚ ਕੀਤੀ ਹੈ, ਇੱਕ ਤਾਂ ਉਹ ਟੈਂਪਰੇਚਰ ਥੱਲੇ ਲੈ ਕੇ ਆਉਂਦਾ, 5 ਤੋਂ 6 ਡਿਗਰੀ ਟੈਂਪਰੇਚਰ ਵਾਤਾਵਰਨ ਦਾ ਜਿਹੜਾ ਨੀਵਾਂ ਹੋ ਜਾਂਦਾ ਹੈ, ਥੱਲੇ ਆ ਜਾਂਦਾ ਹੈ, ਜਿੱਥੇ ਕਿਤੇ ਵੀ ਜੰਗਲ ਲੱਗਿਆ ਹੋਵੇ। ਦੂਜੀ ਗੱਲ ਜਿਹੜੀ ਸਭ ਤੋਂ ਖੂਬਸੂਰਤ ਇਹ ਹੈ ਕਿ ਇਸ ਜੰਗਲ ਦੇ ਨਾਲ ਤੁਸੀਂ ਤਕਰੀਬਨ 3-4 ਕਿਲੋਮੀਟਰ ਦੀ ਜਿਹੜੀ ਹਵਾ ਹੈ, ਉਹਨੂੰ ਸ਼ੁੱਧ ਕਰ ਦਿੰਦੇ ਹੋ, ਕਿਉਂਕਿ ਜਿੰਨਾ ਆਕਸੀਜਨ ਇੱਕ ਜੰਗਲ ਚੋਂ ਬਾਹਰ ਆਉਂਦਾ ਹੈ, ਉਹ ਸਾਰੀ ਹਵਾ ਨੂੰ ਸ਼ੁੱਧ ਕਰਦਾ ਹੈ। ਤੀਜਾ ਇਹਦਾ ਫਾਇਦਾ ਇਹ ਹੈ ਕਿ ਸਾਰੀ ਬਾਇਓਡਾਇਵਰਸਿਟੀ ਰਿਵਾਈਵ ਹੁੰਦੀ ਹੈ। ਤਿਤਲੀਆਂ, ਭੌਰੇ, ਜੀਵ ਜੰਤੂ ਛੋਟੇ ਛੋਟੇ ਜਿਹੜੇ ਕਿ ਸਾਰੀ ਮਿੱਟੀ ਨੂੰ ਉਪਜਾਊ ਬਣਾਉਂਦੇ ਨੇ, ਉਹ ਦੁਬਾਰਾ ਆਉਣੇ ਸ਼ੁਰੂ ਹੋ ਜਾਂਦੇ ਨੇ। ਆ 6 ਮਹੀਨੇ ਦੇ ਵਿੱਚ ਤੁਸੀਂ ਦੇਖੋਗੇ ਕਿ ਅਸੀਂ ਹੁਣ ਇੱਕ ਵੀਡੀਓ ਦਿਖਾਈ ਹੈ, 6 ਮਹੀਨੇ ਦੇ ਵਿੱਚ ਪੰਛੀ ਵਾਪਸ ਆ ਗਏ, ਜਿਹੜੇ ਕਿ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ ਉਹ ਪੰਛੀ ਉਹ ਦੇਖੇ ਹੀ ਕਦੇ ਨਹੀਂ, ਉਹ ਜੰਗਲ ਦੇ ਵਿੱਚ ਵਾਪਸ ਆ ਰਹੇ।
अभी तक आपने कितने जंगल लगाए वैसे?
ਹਾਂਜੀ?
कितने जंगल लगाए आपने?
ਹੁਣ ਤੱਕ ਅਸੀਂ ਜੀ 1350 ਜੰਗਲ ਲਗਾ ਚੁੱਕੇ ਹਾਂ ਤੇ 7.5 ਲੱਖ ਰੁੱਖ ਇਸ ਵੇਲੇ ਪੰਜਾਬ, ਹਰਿਆਣਾ, ਰਾਜਸਥਾਨ ਜਾਂ ਆਪਣਾ ਯੂਪੀ ਤੇ ਮਹਾਰਾਸ਼ਟਰ, ਗੁਜਰਾਤ, ਇਹ ਸਾਰੇ ਥਾਂ ਤੇ ਲੱਗ ਚੁੱਕੇ ਨੇ।
ਸਰ, ਤੁਸੀਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਤੇ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਸਾਰੇ ਦੇ ਸਾਰੇ ਰੁੱਖ ਜਿਉਂਦੇ ਨੇ, ਸਰਵਾਈਵ ਕਰ ਰਹੇ ਨੇ, ਥਰਾਈਵ ਕਰ ਰਹੇ ਨੇ। ਸੋ ਅਸੀਂ ਇਹ ਕਹਿਣਾ ਚਾਹ ਰਹੇ ਹਾਂ ਕਿ ਜੇ ਤੁਸੀਂ ਆਪਣਾ ਸੁੱਖ ਚਾਹੁੰਦੇ ਹੋ, ਅਸੀਂ ਸਰਕਾਰ ਦੇ ਉੱਤੇ ਡਿਪੈਂਡੈਂਟ ਹੁੰਦੇ ਹਾਂ ਕਿ ਸਰਕਾਰ ਕੁਝ ਕਰੇ। ਅਸੀਂ ਇਹ ਕਹਿੰਦੇ ਹਾਂ ਕਿ ਅਸੀਂ, ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਤੁਹਾਨੂੰ ਵਾਹਿਗੁਰੂ ਨੇ ਦੋ ਹੱਥ ਦਿੱਤੇ ਨੇ, ਤੁਹਾਨੂੰ ਦਿਮਾਗ ਦਿੱਤਾ ਹੈ, ਤੁਹਾਨੂੰ ਰਿਸੋਰਸਸ ਦਿੱਤੇ ਨੇ। ਅਸੀਂ ਅਵਾ ਤਵਾ ਥਾਵਾਂ ਦੇ ਉੱਤੇ ਪੈਸਾ ਬਰਬਾਦ ਕਰ ਦਿੰਦੇ ਹਾਂ, ਕਿਤੇ ਸ਼ਰਾਬ ਤੇ ਡੋਲ੍ਹਤਾ, ਕਿਤੇ ਪਾਰਟੀਆਂ ਕਰ ਲਈਆਂ, ਕਿਤੇ ਕੋਈ ਮਜ਼ਾ ਕਰ ਲਿਆ। ਪਰ ਜੇ ਅਸਲ ਦੇ ਵਿੱਚ ਆਪਣੇ ਬੱਚਿਆਂ ਨੂੰ ਸਹੀ ਅਰਥਾਂ ਦੇ ਵਿੱਚ ਕੋਈ ਸੌਗਾਤ ਦੇਣੀ ਹੈ ਤੇ ਇੱਕ ਇੱਕ ਜੰਗਲ ਲਗਾਓ। ਤੇ ਇੱਕ ਜੰਗਲ 350 ਰੁੱਖਾਂ ਦਾ ਜੰਗਲ ਤੁਸੀਂ ਆਪਣੇ ਘਰ 'ਚ ਲਗਾ ਸਕਦੇ ਹੋ, ਸਕੂਲ 'ਚ ਲਗਾ ਸਕਦੇ ਹੋ, ਕਾਲਜ, ਮੰਦਰ, ਗੁਰਦੁਆਰੇ, ਮਸਜਿਦ, ਜਿੱਥੇ ਕਿਤੇ ਵੀ ਥਾਂ ਹੋਵੇ, ਹਾਂਜੀ, ਚਾਰ ਕਾਰ ਪਾਰਕਿੰਗ ਜਿੰਨੀ ਜਗ੍ਹਾ, ਛੇ ਕਾਰ ਪਾਰਕਿੰਗ ਜਿੰਨੀ ਜਗ੍ਹਾ, ਉਹਦੇ ਵਿੱਚ ਤੁਸੀਂ 350 ਰੁੱਖਾਂ ਦਾ ਜੰਗਲ ਲਗਾ ਸਕਦੇ ਹੋ। ਤੇ ਮੈਂ ਇੱਕ ਹੋਰ ਬੇਨਤੀ ਕਰਾਂ ਕਿ ਜਿਹੜੇ ਫਲੱਡਸ ਆਏ ਨੇ, ਜਿਹੜਾ ਪਾਣੀ ਗਿਰਦਾ ਹੈਗਾ, ਮੀਂਹ ਦਾ ਪਾਣੀ, ਉਹਨੂੰ ਵੇਸਟ ਹੋਣ ਤੋਂ ਰੋਕਣ ਦਾ ਇੱਕੋ ਹੀ ਤਰੀਕਾ ਹੈ ਕਿ ਤੁਸੀਂ ਜੰਗਲ ਲਗਾਓ। ਉਹ ਸਾਰਾ ਜਿਹੜਾ ਮੀਂਹ ਦਾ ਪਾਣੀ ਉਸ ਜੰਗਲ ਰਾਹੀਂ ਥੱਲੇ ਜ਼ਮੀਨ 'ਚ ਜਾਂਦਾ ਹੈ, ਪਾਣੀ ਦਾ ਤਲ ਉੱਪਰ ਆਉਂਦਾ ਹੈ। ਜਿਹੜਾ ਪੰਜਵਾਂ ਮੋਸਟ ਇੰਪੋਰਟੈਂਟ ਤੁਹਾਡੇ ਸਾਰਿਆਂ ਲਈ ਇਹ ਜਾਣਕਾਰੀ ਹੈ ਕਿ ਜਦੋਂ ਅਸੀਂ ਜੰਗਲ ਲਗਾਉਂਦੇ ਹਾਂ ਤੇ ਬੱਦਲ ਜਿਹੜੇ ਨੇ, ਜਿਹੜੇ ਹੁਣ ਇਸ ਵੇਲੇ ਸਾਰਾ ਸੰਤੁਲਨ ਵਿਗੜਿਆ ਹੋਇਆ, ਕਿਤੇ ਗਰਮੀ ਬਹੁਤ ਹੈ, ਕਿਤੇ ਸੋਕਾ ਬਹੁਤ ਹੈ, ਕਿਤੇ ਮੀਂਹ ਬਹੁਤ ਹੈ, ਕਿਤੇ ਬਾੜ੍ਹ ਬਹੁਤ ਹੈ। ਇਹ ਅਨਟਾਈਮਲੀ ਜਿਹੜਾ ਸਾਰਾ ਸਿਸਟਮ ਹੋ ਗਿਆ, ਪਤਾ ਹੀ ਨਹੀਂ ਹੁੰਦਾ ਕਿ ਜਦੋਂ ਮੀਂਹ ਨਹੀਂ ਪੈਣਾ ਹੁੰਦਾ ਉਦੋਂ ਮੀਂਹ ਪੈ ਰਿਹਾ। ਸੋ ਇਹ ਜਿਹੜਾ ਸਾਰਾ ਜਿਹੜਾ ਵਾਤਾਵਰਨ ਦਾ ਸੰਤੁਲਨ ਜਿਹੜਾ ਵਿਗੜਿਆ ਹੋਇਆ, ਉਹਨੂੰ ਸੁਧਾਰਨ ਦਾ ਇੱਕੋ ਹੀ ਤਰੀਕਾ ਕਿ ਅਸੀਂ ਵੱਧ ਤੋਂ ਵੱਧ ਜੰਗਲ ਲਗਾਈਏ। ਜਦੋਂ ਜੰਗਲ ਲਗਾਉਂਦੇ ਹਾਂ ਤੇ ਬੱਦਲ ਆਉਂਦੇ ਨੇ, ਬੱਦਲਾਂ ਦੇ ਨਾਲ ਸਹੀ ਟਾਈਮ ਦੇ ਉੱਤੇ ਜਿਹੜਾ ਮੀਂਹ ਪੈਂਦਾ। ਸੋ ਕਿੰਨੇ ਫਾਇਦੇ ਮੈਂ ਦੱਸ ਦਿੱਤੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ 350 ਜੰਗਲ ਲਗਾਈਏ।